ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਲਗਾਉਣ ਨੂੰ ਲੈ ਕੇ ਵਿਵਾਦ ਹੋਇਆ ਹੈ। ਕਿਹੜੀਆਂ ਗੱਲਾਂ ਨੂੰ ਲੈ ਕੇ ਵਿਵਾਦ ਹੋਇਆ ਹੈ ਤੇ ਵਿਵਾਦ ਹੋਣ ਤੋਂ ਬਾਅਦ ਲੜਾਈ ਝਗੜਾ ਹੋਇਆ ਤੇ ਇਸ ਲੜਾਈ ਝਗੜੇ ਦੇ ਵਿੱਚ ਕਈ ਲੋਕਾਂ ਦੇ ਸਿਰ ਪਾਟੇ ਨੇ। ਸੋ ਮਾਮਲਾ ਸੰਗਰੂਰ ਦੇ ਪਿੰਡ ਬਘਰੌਲ ਤੋਂ ਸਾਹਮਣੇ ਆਇਆ ਹੈ, ਜਿੱਥੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਲਗਾਉਣ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਲੜਾਈ ਝਗੜਾ ਹੋਇਆ ਹੈ। ਆਖਰ ਇਸ ਪੂਰੇ ਦੇ ਪੂਰੇ ਵਿਵਾਦ ਦੀ ਅਸਲ ਸੱਚਾਈ ਕੀ ਹੈ, ਉਹੀ ਅੱਜ ਤੁਹਾਡੇ ਤੱਕ ਲੈ ਕੇ ਆਉਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਬੀਤੇ ਦਿਨ ਅੰਮ੍ਰਿਤਸਰ ਦੇ ਵਿੱਚ ਵੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਪ੍ਰਤਿਮਾ ਨੂੰ, ਉਹਨਾਂ ਦੇ ਬੁੱਤ ਨੂੰ ਨੁਕਸਾਨ ਪਹੁੰਚਾਇਆ ਗਿਆ ਸੀ। ਇੱਕ ਸ਼ਖਸ ਦੇ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਦੇ ਨਾਲ ਖਿਲਵਾੜ ਕਰਦੇ ਹੋਏ ਉਹਨਾਂ ਦੇ ਨਾਲ ਭੰਨ ਤੋੜ ਕੀਤੀ ਜਾਂਦੀ ਹੈ, ਬੁੱਤ ਦੀ ਬੇਅਦਬੀ ਕੀਤੀ ਜਾਂਦੀ ਹੈ, ਜਦਕਿ ਇਸ ਸ਼ਖਸ ਨੂੰ ਗ੍ਰਿਫਤਾਰ ਤਾਂ ਕਰ ਲਿਆ ਜਾਂਦਾ ਹੈ, ਪਰ ਹੁਣ ਇੱਕ ਵਾਰ ਫਿਰ ਤੋਂ ਪੰਜਾਬ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਬੁੱਤ ਸਥਾਪਿਤ ਕਰਨ ਨੂੰ ਲੈ ਕੇ ਵਿਵਾਦ ਹੋਇਆ ਹੈ। ਤੇ ਇੰਨਾ ਹੀ ਨਹੀਂ, ਵਿਵਾਦ ਤੋਂ ਬਾਅਦ ਇੱਟਾਂ ਰੋੜੇ ਤੱਕ ਚੱਲੇ ਨੇ, ਜਿਸ ਦੇ ਵਿੱਚ ਕਈ ਲੋਕਾਂ ਦੇ ਸਿਰ ਪਾਟੇ ਨੇ। ਸੋ ਇਸ ਮਾਮਲੇ ਦੀ ਪੂਰੀ ਦੀ ਪੂਰੀ ਸੱਚਾਈ ਕੀ ਹੈ ਤੇ ਕਿੱਥੋਂ ਦਾ ਮਾਮਲਾ ਹੈ, ਤਸਵੀਰਾਂ ਤੁਸੀਂ ਸਾਫ਼ ਦੇਖ ਸਕਦੇ ਹੋ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਇੱਟਾਂ ਰੋੜੇ ਚਲਾਏ ਜਾ ਰਹੇ ਨੇ। ਇਸ ਮਾਮਲੇ ਦੀ ਜੇਕਰ ਗੱਲ ਕਰੀਏ ਤਾਂ ਇੱਕ ਧਿਰ ਉਹ ਹੈ ਜੋ ਕਹਿ ਰਹੀ ਹੈ ਕਿ ਇਹ ਬੁੱਤ ਉਹਨਾਂ ਦੇ ਵੱਲੋਂ ਪੱਚੀ ਤੀਹ ਸਾਲ ਤੋਂ ਲਗਾਉਣ ਦੇ ਲਈ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਦੋਜਹਿਦ ਕੀਤੀ ਜਾ ਰਹੀ ਸੀ। ਸੋ ਅੱਜ ਉਹਨਾਂ ਦੇ ਵੱਲੋਂ ਇਸ ਮੂਰਤੀ ਦੀ ਸਥਾਪਨਾ ਕਰ ਦਿੱਤੀ ਗਈ ਹੈ। ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਬੁੱਤ ਹੈ ਜੋ ਉਹ ਪਿੰਡ ਬਘਰੌਲ ਦੇ ਵਿੱਚ ਸਥਾਪਿਤ ਕਰ ਦਿੱਤਾ ਗਿਆ। ਤੇ ਦੂਸਰੇ ਪਾਸੇ ਇੱਕ ਧਿਰ ਉਹ ਹੈ ਜੋ ਕਹਿ ਰਹੀ ਹੈ ਕਿ ਇਹ ਜੋ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਬੁੱਤ ਇਸ ਜਗ੍ਹਾ ਤੇ ਲਗਾਇਆ ਗਿਆ, ਉਸ ਜਗ੍ਹਾ ਦੇ ਉੱਤੇ ਨਹੀਂ ਲਗਾਇਆ ਜਾਣਾ ਚਾਹੀਦਾ ਸੀ, ਉਹ ਕਿਸੇ ਹੋਰ ਜਗ੍ਹਾ ਦੇ ਉੱਤੇ ਲਗਾਇਆ ਜਾਣਾ ਚਾਹੀਦਾ ਸੀ।
ਬਾਈ ਜੀ, ਕੀ ਨਾਮ ਹੈ?
ਗੁਰਬਖਸ਼ੀਸ਼ ਸਿੰਘ ਹੈ ਜੀ।
ਇਹ ਬਾਈ ਜੀ, ਕੀ ਘਟਨਾ ਹੈ ਇਹ ਜਿਹੜੀ ਵਾਪਰੀ ਹੈਗੀ ਆ? ਅ, ਪਿੰਡ ਦੇ ਵਿੱਚ ਕਹਿੰਦੇ ਕਾਫੀ ਮਾਹੌਲ ਆ ਜਿਹੜਾ ਗਰਮ ਹੋ ਗਿਆ।
ਸਰ, ਰਾਤ ਲੜਾਈ ਹੋਈ ਹੈ ਜੀ ਪੰਪ ਤੇ ਆਪਣੇ ਦੋਸਤ ਤੇ ਜੀ। ਉਹਨਾਂ ਦੀ ਕੁੱਟਮਾਰ ਕਰੀ, ਉਹਨਾਂ ਦੀ ਗਾਹਾਂ ਨਗਦੀ ਵੀ ਖੋਹ ਕੇ ਲੈ ਕੇ ਗਏ ਨੇ ਜੀ। ਅਸੀਂ ਉਹ ਸਿਲਸਿਲੇ ਦੇ ਵਿੱਚ ਗਾਹਾਂ ਥਾਣੇ ਗਏ ਹੋਏ ਤੇ ਜੀ। ਸਾਡਾ ਉਰੇ ਕੋਈ ਬੰਦਾ ਨਹੀਂ ਤੀ, ਗਾਹਾਂ ਬੱਚੇ ਤੇ ਜੀ ਸਾਡੇ। ਸਾਡੀ ਗੈਰ ਮੌਜੂਦਗੀ ਦੇ ਵਿੱਚ ਹੀ ਗਾਹਾਂ ਪੰਚਾਇਤ ਸ- ਨਵੀਂ ਪੰਚਾਇਤ ਹੈ ਜੀ ਜੋ, ਉਹਨਾਂ ਨੇ ਸਰੇਆਮ ਗਾਹਾਂ ਸਟੇਟੂ ਗਾਹਾਂ ਧੱਕੇ ਨਾਲ ਲਾਇਆ ਜੀ। ਇਹ ਜਗ੍ਹਾ ਤੇ ਸਾਡੇ ਸਟੇ ਆਰਡਰ ਹੋਏ ਹੋਏ ਤੇ ਜੀ। ਪਹਿਲਾਂ ਗਾਹਾਂ ਇਹ ਤੇ ਇਹਨਾਂ ਦੀ ਕਮੇਟੀ ਵਾਲਿਆਂ ਤੇ ਸਟੇ ਆਰਡਰ ਤੇ ਜੀ। ਉਦੋਂ ਉਹ ਉੱਥੇ ਬਿਆਨ ਹਲਫੀਆ ਬਿਆਨ ਦੇ ਆਈ ਗਾਹਾਂ, ਕਹਿੰਦੇ ਵੀ ਆ ਸਾਡੇ ਉਹ ਜਗ੍ਹਾ ਤੇ ਗਾਹਾਂ ਕੋਈ ਲੈਣਾ ਦੇਣਾ ਨਹੀਂ, ਅਸੀਂ ਉੱਥੇ ਲਾਉਂਦੇ ਨਹੀਂ ਹੈਗੇ ਜੀ। ਇਹ ਹੁਣ ਜਿਹੜੀ ਮੌਜੂਦਾ ਪੰਚਾਇਤ ਹੈ ਜੀ, ਉਦੋਂ ਬਾਅਦ ਅਸੀਂ ਗਾਹਾਂ ਕਾਨੂੰਨੀ ਗਾਹਾਂ ਕਾਰਵਾਈ ਦੇ ਹਿਸਾਬ ਨਾਲ ਅਸੀਂ ਉਸ ਅ, ਮੌਜੂਦਾ ਪੰਚਾਇਤ ਤੇ ਅਸੀਂ ਗਾਹਾਂ ਸਟੇ ਲੈ ਲਈ ਤੀ ਜੀ। ਹੁਣ ਤੇਰਾਂ ਤਰੀਕ ਦੀ ਸਾਡੀ ਸਟੇ ਤੀ, ਉੱਨੀ ਤਰੀਕ ਦੀ ਸਾਡੀ ਤਰੀਕ ਤੀ ਜੀ। ਉਹ ਤ- ਤਰੀਕ ਤੋਂ ਪਹਿਲਾਂ ਹੀ ਇਹਨਾਂ ਨੇ ਗਾਹਾਂ ਸਟੇਟੂ ਲਾਇਆ ਗਿਆ ਜੀ।
ਤਰੀਕ ਤੋਂ ਪਹਿਲੀ ਲਾਤਾ ਜੀ?
ਹਾਂ, ਸ- ਤਰੀਕ ਤੋਂ ਪਹਿਲਾਂ ਜੀ।
ਕੋਈ ਪ੍ਰਸ਼ਾਸਨ ਕੁਝ ਨਹੀਂ ਸੀਗਾ?
ਪ੍ਰਸ਼ਾਸਨ ਨੂੰ ਕੋਈ ਵੀ ਨਹੀਂ ਤੀ। ਪ੍ਰਸ਼ਾਸਨ ਨੂੰ ਅਸੀਂ ਗਾਹਾਂ ਫੋਨ ਕਰਕੇ ਖੁਦ ਬੁਲਾਇਆ ਜੀ। ਘੱਟੋ ਘੱਟ ਘੰਟੇ ਡੇਢ ਬਾ- ਘੰਟੇ ਬਾਅਦ ਪ੍ਰਸ਼ਾਸਨ ਆਇਆ ਜੀ।
ਉਲਟ ਇਹ ਤਕਰੀਬਨ ਸਰ ਗਾਹਾਂ ਨੌ ਤੋਂ ਲੈ ਕੇ ਗਾਹਾਂ ਸਾਢੇ ਦਸ ਵਜੇ ਦੇ ਵਿੱਚ ਵਿੱਚ ਟਾਈਮ ਹੋਊਗਾ ਜੀ।
ਇਹ ਸਵੇਰ ਟਾਈਮ ਲਾਇਆ ਗਿਆ ਇਹ ਜਾਂ ਕਿਸੇ ਨੂੰ ਪਤਾ ਹੀ ਕਿਸੇ ਨੂੰ ਪਤਾ ਨਹੀਂ ਸੀਗਾ ਉਦੋਂ ਵੀ ਸਟੈਚੂ ਲੱਗ ਰਿਹਾ ਹੈ?
ਨਹੀਂ ਸ- ਨਾ, ਸਾਨੂੰ ਗਾਹਾਂ ਕੋਈ ਪਤਾ ਨਹੀਂ ਸੀ। ਸਾਡੇ ਬ- ਬ- ਅਸੀਂ ਦਿੜਬੇ ਗਏ ਹੋਏ ਤੇ ਜੀ, ਸਾਨੂੰ ਗਾਹਾਂ ਬੱਚਿਆਂ ਨੇ ਦੱਸਿਆ ਜੀ। ਅਸੀਂ ਉਸੇ ਟਾਈਮ ਗਾਹਾਂ ਕਦੋਰੇ ਆਏ ਜੀ। ਉਰੇ ਇੱਟਾਂ ਰੋੜੇ ਚੱਲ ਰਹੇ ਤੇ ਸਾਡੇ ਕੈਮਰੇ ਲੱਗੇ ਹੋਏ ਤੇ ਜੀ, ਸਾਡੇ ਗਾਹਾਂ ਕੈਮਰੇ ਵੀ ਤੋੜੇ ਗਏ ਜੀ।
ਕਿਹਨਾਂ ਵੱਲੋਂ ਤੋੜੇ ਗਏ ਨੇ?
ਤੇ ਪੰਚਾਇਤ ਵੱਲੋਂ ਜੀ।
ਹੋਰ ਨਾਲ ਇਹਨਾਂ ਦੇ ਕਿਹੜੀ ਧਿਰ ਲੱਗੀ ਹੋਈ?
ਤੇ ਇਹ ਆਪਣਾ ਐਸੀ ਐਸੀ ਭਾਈਚਾਰਾ ਜੀ।
ਉਹ ਕਹਿੰਦੇ ਨੇ ਕਿ ਕਿ ਸਾਡੀ ਮੰਗ ਰੱਖੀ ਹੋਈ ਸੀ ਪਿੰਡ ਦੇ ਲੋਕਾਂ ਨੇ ਕਿ ਸਟੈਚੂ ਲਾਇਆ ਜਾਵੇ, ਵੀ ਅਸੀਂ ਇਸ ਉਸ ਕਰਕੇ ਸਟੈਚੂ ਲਾਇਆ ਹੈ।
ਸਰ ਦੇਖ, ਅਸੀਂ ਸਹਿਮਤ ਤੇ ਜੀ। ਇਹ ਪਹਿਲਾਂ ਗਾਹਾਂ ਆਪਣਾ ਡੀਸੀ ਸਾਹਿਬ ਦੇ ਵੀ, ਆਪਣਾ ਡਿਪਟੀ ਸਾਹਿਬ ਦੇ ਵੀ ਗਾਹਾਂ ਅਸੀਂ ਇਕੱਠੇ ਹੋਏ ਤੇ ਜੀ। ਐਸ ਐਚ ਓ ਆਪਣਾ ਥਾਣੇ ਬੁਲਾਇਆ ਗਿਆ ਤੀ ਡ- ਡਿਪਟੀ ਸਾਹਿਬ ਨੇ ਜੀ। ਉਦੋਂ ਵੀ ਇਹੀ ਗਾਹਾਂ ਸਾਡੀ ਗਾਹਾਂ ਸੁਣਵਾਈ ਕਰੀ ਗਈ ਤੀ ਵੀ ਅਸੀਂ ਗਾਹਾਂ ਜਗ੍ਹਾ ਸਮਝ ਲਾ, ਸਾਨੂੰ ਗਾਹਾਂ ਜਗ੍ਹਾ 'ਤੇ ਇਤਰਾਜ਼ ਹੈ ਜੀ। ਪੰਜ ਸੱਤ ਮਰਲੇ ਜਗ੍ਹਾ ਜੀ ਸਾਡੀ। ਇੱਧਰ ਸਾਡੇ ਗਾਹਾਂ ਸ਼ਮਸ਼ਾਨ ਘਾਟ ਨੇ ਜੀ। ਜਦੋਂ ਕੋਈ ਮਰਗਤ ਹੁੰਦੀ ਹੈ, ਸਾਡੀਆਂ ਇੱਥੇ ਮਾਈਆਂ ਗਾਹਾਂ ਪਿੱਟ ਸਿਆਪਾ ਕਰਦੀਆਂ ਨੇ ਬੈਠ ਕੇ ਜੀ। ਸਾਨੂੰ ਗਾਹਾਂ ਬੁੱਤ ਕੋਈ ਇਤਰਾਜ਼ ਨਹੀਂ ਹੈਗਾ ਜੀ। ਅਸੀਂ ਜਗ੍ਹਾ ਚੇਂਜ ਦਾ ਆਖਿਆ ਤੇ ਵੀ ਜਗ੍ਹਾ ਚੇਂਜ ਕਰ ਲਓ ਜੀ। ਅਸੀਂ ਗਾਹਾਂ ਦੂਈ ਸਾਈਡ ਗਾਹਾਂ ਟੋਬੇ ਦੀ ਜਗ੍ਹਾ ਹੈਗੀ ਆ ਜੀ, ਤੇ ਉਹ ਉੱਥੇ ਭਰਤ ਵੀ ਆਖਿਆ ਤੀ ਵੀ ਅਸੀਂ ਭਰਤ ਵੀ ਪਾ ਕੇ ਦੇ ਦਿੰਦੇ ਜੀ, ਦੋ ਡ- ਦੋ ਡੇਢ ਲੱਖ ਰੁਪਏ ਤੁਹਾਨੂੰ ਇਕੱਠਾ ਕਰਕੇ ਵੀ ਦੇ ਦਿੰਦੇ ਜੀ। ਪਰ ਇਹ ਗਾਹਾਂ ਕਹਿੰਦੇ ਵੀ ਲਾਉਣਾ ਤਾਂ ਕਹਿੰਦੇ ਇਹੀ ਜਗ੍ਹਾ ਤੇ ਲਾਉਣਾ, ਧੱਕੇ ਨਾਲ ਲਾਵਾਂਗੇ।
ਹੁਣ ਮਾਹੌਲ ਕਿਹੋ ਜਿਹਾ ਪਿੰਡ ਦਾ?
ਮਾਹੌਲ ਤਾਂ ਸਰ ਬਹੁਤ ਜ਼ਿਆਦਾ ਖਰਾਬ ਆ ਜੀ। ਫੋਰਸ ਆਈ ਹੈ ਜੀ, ਗਾਹਾਂ ਪ੍ਰਸ਼ਾਸਨ ਸਾਡੀ ਸੁਣ ਹੀ ਨਹੀਂ ਰਿਹਾ ਜੀ। ਐਸ ਐਚ ਓ ਸਾਹਿਬ ਗਾਹਾਂ ਸਾਨੂੰ ਇੰਨਾ ਧਮਕੀਆਂ ਦੇ ਰਹੇ ਨੇ ਜੀ। ਉਹ ਕਹਿੰਦਾ ਵੀ ਇੱਟਾਂ ਰੋੜੇ ਚੱਕੋ ਹੀ, ਨਹੀਂ ਕਹਿੰਦੇ ਅਸੀਂ ਤੁਹਾਡੇ ਤੇ ਪਰਚਾ ਪਾ ਦਾਂਗੇ ਜੀ।
ਕੀ ਨਾਮ ਹੈ?
ਨਾਮ ਮੇਰਾ ਹਰਪ੍ਰੀਤ ਸਿੰਘ ਆ ਜੀ।
baghrol ਦੇ ਰਹਿਣ ਵਾਲੇ?
ਹਾਂਜੀ, baghrol ਦੇ ਰਹਿਣ ਵਾਲੇ ਜੀ।
ਇੱਕ ਜਿਹੜਾ ਸਟੈਚੂ ਲੱਗਿਆ ਹੈਗਾ, ਇਹਨੂੰ ਲੈ ਕੇ ਕੀ ਵਿਵਾਦ ਖੜਾ ਹੋਇਆ, ਇਹ ਕੀ ਕਾਰਨ ਹੈ?
ਸਟੈਚੂ ਨਾ ਜੀ ਸਾਡੀ ਇਹਦੇ ਮਤਲਬ ਜੇ ਜਗ੍ਹਾ ਦੇ ਉੱਪਰ ਸਟੇ ਹੋਈ ਸੀ, ਪੰਚਾਇਤ ਵਾਲਿਆਂ ਨੇ ਅੱਜ ਧੱਕੇ ਨਾਲ, ਅਸੀਂ ਸਾਰੀ ਬਾਹਰ ਸੀ, ਆ ਕੇ ਇੱਥੇ ਨਾ ਇਹ ਧੱਕੇ ਨਾਲ ਸਟੈਚੂ ਲਾਇਆ ਗਿਆ। ਸਟੇ ਸਾਡੇ ਲਵੇ ਤੇਰਾਂ ਤਰੀਕ ਦੀ ਸਟੇ ਹੋਈ ਆ। ਤੇ ਦੂਜਾ ਨੰਬਰ, ਅਸੀਂ ਸਟੈਚੂ ਮਤਲਬ ਇਦਾਂ ਨਹੀਂ ਹੈਗੇ ਵੀ ਨਾ ਲੱਗੇ, ਇਹ ਅਸੀਂ ਲਵਾਉਣ ਦੇ ਹੱਕ 'ਚ ਆ, ਪਰ ਅਸੀਂ ਸਿਰਫ ਜਗ੍ਹਾ ਵਰਕੇ ਵੀ ਜਗ੍ਹਾ ਚੇਂਜ ਕੀਤੀ ਜਾਵੇ, ਉਹਦੇ ਕਰਕੇ ਸੀ। ਇਹਨਾਂ ਨੇ ਧੱਕੇ ਨਾਲ ਆ ਕੇ ਸਾਡੇ ਬੁੜੀਆਂ ਦੀ ਗੱਲ ਕੁੱਟਮਾਰ ਕਰੀ ਆ, ਸ਼ੀਸ਼ੇ ਵਗੈਰਾ ਭੰਨੇ ਨੇ, ਸਿਰ ਪਾੜੇ ਨੇ, ਕੰਨ ਪਾੜੇ ਨੇ, ਇੱਕ ਬਹੁਤ ਨੁਕਸਾਨ ਕਰਿਆ ਜੀ ਹੱਦ ਤੋਂ ਜ਼ਿਆਦਾ। ਤੇ ਇਹਦੇ ਵਾਸਤੇ ਬੰਦੇ ਸਾਡੇ ਦਾਖਲ ਨੇ ਸੰਗਰੂਰ, ਤੇ ਪੁਲਿਸ ਮੁਲਾਜ਼ਮ ਵੀ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੇ ਹੈਗੇ।
ਦਾਖਲ ਦਾਖਲ ਨੇ ਬੰਦੇ?
ਜਦ ਉਹਨਾਂ ਨੂੰ ਪਤਾ ਸਟੇ ਦੇ ਆਰਡਰ ਤੇ, ਉਹਨਾਂ ਨੂੰ ਬਾਰ-ਬਾਰ ਕਹਿ ਰਹੇ ਆ ਵੀ ਇੱਥੇ ਆਹ ਹੋ ਰਿਹਾ, ਘੱਟੋ ਘੱਟ ਘੰਟਾ ਬਾਅਦ ਇੱਥੇ ਪੁਲਿਸ ਪਹੁੰਚੀ ਆ।
ਇਹ ਸਟੇ ਦੇ ਬਾਵਜੂਦ ਵੀ ਇਹ ਜਿਹੜਾ
ਇਹ ਹਾਂਜੀ, ਇਹ ਸਟੇ ਦੇ ਬਾਵਜੂਦ ਵੀ ਇਹ ਕੰਮ ਕਰ ਗਏ, ਸਟੈਚੂ ਲਾ ਕੇ ਗਏ ਨੇ ਜੀ।
ਇਹ ਤੋਂ ਬਾਅਦ ਇਹ ਸਟੈਚੂ ਲੱਗਿਆ ਕਿਹੜੇ ਸਮੇਂ ਜੀ?
ਇਹ ਸਵੇਰੇ ਹੋਇਆ ਜੀ ਨਾ, ਤਕਰੀਬਨ ਸਾਢੇ ਕੁ ਨੌ ਦਸ ਵਜੇ ਦੇ ਕਰੀਬ। ਇਹ ਨਹੀਂ ਜੀ, ਪ੍ਰਸ਼ਾਸਨ ਦੀ ਕੋਈ ਮੌਜੂਦਗੀ ਨਹੀਂ ਹੈਗੀ, ਗੈਰ ਮੌਜੂਦਗੀ ਦੇ ਵਿੱਚ ਲਗਾਇਆ ਗਿਆ ਹੈਗਾ।
ਕੋਈ ਪ੍ਰਸ਼ਾਸਨ ਦੀ ਮੌਜੂਦਗੀ ਹੈਗੀ ਸੀ ਕਿਸੇ
ਸਾਡੇ ਲਈ ਸਟੇ ਆਰਡਰ ਹੈਗੇ ਨੇ ਬਕਾਇਦਾ।
ਕਿਹੜੇ ਕਿਹੜੇ ਬੰਦਿਆਂ ਦੀ ਮੌਜੂਦਗੀ ਚ ਲੱਗਿਆ ਇਹ? ਪੰਚਾਇਤ ਵਿੱਚ ਸੀਗੇ ਉਹ?
ਪੰਚਾਇਤ ਵਿੱਚ ਸੀ ਗੁਰਸੇਵਕ ਸਿੰਘ ਸੀ ਜੀ, ਗੁਰਦੀਪ ਸਿੰਘ, ਤੇ ਉਹਨਾਂ ਨੂੰ ਬ- ਪਹਿਲਾਂ ਉਹਨਾਂ ਤੇ ਵੀ ਚੱਲਦਾ ਸੀ ਨਾ ਜੀ, ਉਹਨਾਂ ਨੂੰ ਰੋਕਿਆ ਗਿਆ ਸੀ ਵੀ ਸੋਨੇ ਉੱਥੇ ਜਾਣਾ ਨਹੀਂ ਹੈਗਾ, ਉਹ ਫਿਰ ਵੀ ਆ ਕੇ ਧੱਕੇ ਨਾਲ ਸਟੈਚੂ ਲਵਾ ਕੇ ਗਏ ਨੇ ਜੀ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ?
ਕੋਈ ਕੁਛ ਨਹੀਂ ਹੈਗਾ ਜੀ।
ਤੇ ਹੁਣ ਇੱਟਾਂ ਰੋੜੇ ਚੱਲਣ ਦੀ ਵੀ ਕਹਿੰਦੇ ਘਟਨਾ ਵਾਪਰੀ ਹੋਵੇ।
ਇੱਟਾਂ ਰੋੜਾ ਬਹੁਤ ਚਲਾਏ ਨੇ ਜੀ। ਸਾਡੇ ਇੱਥੇ ਕੁਛ ਨਹੀਂ ਜੀ, ਚਾਰ ਮਾਈਆਂ ਤੇ ਦੋ ਤਿੰਨ ਬੰਦੇ ਤੇ ਜੀ, ਉਹਨਾਂ ਦੇ ਇੱਟਾਂ ਰੋੜੇ ਮਾਰੇ ਨਾ, ਗਲੀ 'ਚ ਸਾਰੀ 'ਚ ਖਿੰਡੇ ਪਏ ਨੇ ਜੀ। ਘਰ ਭੰਨ ਤੇ ਕੈਮਰੇ ਤੋੜੇ ਗਏ ਨੇ ਬਈ ਸਾਡੇ ਸਾਰੇ।
ਇਹ ਕਿਹਨਾਂ ਵੱਲੋਂ ਕਰਿਆ ਗਿਆ ਕੰਮ?
ਇਹ ਪੰਚਾਇਤ ਵੱਲੋਂ ਕਰਿਆ ਗਿਆ ਜੀ।
ਪੰਚਾਇਤ।
ਇਹ ਸਾਰਾ ਹੀ ਜਿਹੜਾ ਹੈਗਾ ਪੰਚਾਇਤ ਵੱਲੋਂ ਕਰਿਆ ਗਿਆ ਸਾਰਾ ਕੁਛ।
ਇਹ ਦੂਜੀ ਪੰਚਾਇਤ ਨਾਲ ਜਾਂ ਉਹਨਾਂ ਪਿੰਡ ਵਾਲੇ ਦੂਜੇ ਨਾਲ ਧਿਰ ਨਾਲ ਗੱਲ ਹੋਈ, ਉਹ ਕਹਿੰਦੇ ਵੀ ਇਹ ਤੁਹਾਡੇ ਵੱਲੋਂ ਵੀ ਇੱਟਾਂ ਰੋੜੇ ਚਲਾਏ ਗਏ ਨੇ।
ਨਹੀਂ ਨਹੀਂ, ਸਾਡੇ ਵੱਲੋਂ ਕੋਈ ਇੱਟਾਂ ਰੋੜਾ ਨਹੀਂ, ਸਾਡੇ ਤਾਂ ਬੰਦੇ ਉਰੇ ਤਿੰਨ ਸੀ ਸਰ। ਉਹ ਦੋ ਸੌ ਡੇਢ ਸੌ ਬੰਦਾ ਇਕੱਠਾ ਹੋ ਕੇ ਆਇਆ, ਵਿੱਚ ਉਹਨਾਂ ਦੀ ਤੀਵੀਆਂ ਆਈਆਂ ਨੇ। ਸਾਡੇ ਉਰੇ ਬੰਦੇ ਤਿੰਨ ਤਾਂ ਸਾਰੇ ਦੜਬੇ ਇਸ ਟਾਈਮ।
ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ। ਬਸ ਅਸੀਂ ਸਟੈਚੂ ਨਹੀਂ ਕਹਿੰਦੇ ਵੀ ਲੱਗੇ ਨਾ, ਅਸੀਂ ਇਹ ਕਹਿੰਦੇ ਹਾਂ ਵੀ ਬਸ ਉਹਨੂੰ ਜਗ੍ਹਾ ਬਦਲੀ ਜਾਵੇ। ਅਸੀਂ ਲਵਾਉਣ ਦੇ ਹੱਕ 'ਚ ਹਾਂ, ਬਸ ਅਸੀਂ ਸਿਰਫ ਜਗ੍ਹਾ ਜਗ੍ਹਾ ਦੇ ਬਾਰੇ।
ਤੁਸੀਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਇਹ ਜਗ੍ਹਾ ਜਿਹੜੀ ਹੈ ਹੋਰ ਹੂੰ।
ਹਾਂ, ਬਸ ਜਗ੍ਹਾ ਬਾਰੇ ਬੋਲਿਆ ਸੀ ਅਸੀਂ ਪਹਿਲਾਂ ਵੀ। ਪਹਿਲਾਂ ਵੀ ਇਹ ਹੋਇਆ ਜੀ, ਵਿਵਾਦ ਹੋਇਆ, ਅਸੀਂ ਉਦੋਂ ਵੀ ਕਿਹਾ ਸੀ ਵੀ ਸਿਰਫ ਜਗ੍ਹਾ ਚੇਂਜ ਕੀਤੀ ਜਾਵੇ। ਅਸੀਂ ਇਹਨੂੰ ਲਵਾਉਣ ਦੇ ਹੱਕ ਦੇ ਵਿੱਚ ਹਾਂ, ਸਿਰਫ ਜਗ੍ਹਾ ਨੂੰ ਲੈ ਕੇ ਹੋਇਆ।
ਇਹ ਜਿਹੜਾ ਹੁਣ ਪ੍ਰਸ਼ਾਸਨ ਆ ਗਿਆ ਉਰੇ, ਪੁਲਿਸ ਪਹੁੰਚ ਗਈ ਬਹੁਤ ਪਿੰਡ ਦੇ ਵਿੱਚ, ਤਾਂ ਹੁਣ ਪੁਲਿਸ ਕੀ ਕਾਰਵਾਈ ਕਰ ਰਹੀ ਹੈ?
ਪੁਲਿਸ ਵਾਲੀ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੀ ਹੈਗੀ। ਪੁਲਿਸ ਨੂੰ ਕਹਿ ਰਹੇ ਨੇ ਬਸ ਤੁਸੀਂ ਘਰ ਜਾਓ। ਇੱਟਾਂ ਰੋੜੇ ਸਾਨੂੰ ਪੁਲਿਸ ਖੁਦ ਚੁੱਕਣ ਨੂੰ ਕਹਿ ਰਹੀ ਹੈ, ਕਹਿੰਦੇ ਤੁਸੀਂ ਇੱਟਾਂ ਚੱਕ ਕੇ ਸਾਈਡ 'ਤੇ ਕਰੋ। ਜਾਂ ਉਹਨਾਂ ਨੂੰ ਪਤਾ ਸੀ, ਕਹਿ ਰਹੇ ਮੌਕਾ ਤਾਂ ਦੇਖੋ ਤੁਸੀਂ, ਉਹ ਕੋਈ ਸਾਡੇ ਮੌਕਾ ਨਹੀਂ ਦੇਖ ਰਹੇ ਹੈਗੇ। ਕੋਈ ਅੰਦਰ ਲਾ ਲਓ ਵੀ ਭੰਨ ਤੋੜ ਹੋਈ ਹੈ, ਕਿਸੇ ਨੂੰ ਉਹ ਨਹੀਂ ਗੌਰ ਕਰ ਰਹੇ ਹੈਗੇ।
ਸੋ ਪਹਿਲੀ ਧਿਰ ਦੇ ਵੱਲੋਂ ਇਸ ਥਾਂ ਦੇ ਉੱਤੇ ਸਟੇ ਦੀ ਗੱਲ ਕੀਤੀ ਜਾ ਰਹੀ ਹੈ ਕਿ ਸਟੇ ਉਹਨਾਂ ਦੇ ਵੱਲੋਂ ਲਈ ਗਈ ਸੀ ਤੇ ਜਿਸ ਕਰਕੇ ਉਹਨਾਂ ਦੇ ਵੱਲੋਂ ਇੱਥੇ ਬੁੱਤ ਲਗਾਉਣ ਨੂੰ ਲੈ ਕੇ ਵਿਵਾਦ ਹੋਇਆ ਤੇ ਉਹਨਾਂ ਵੱਲੋਂ ਵਿਰੋਧ ਜਤਾਇਆ ਗਿਆ ਤੇ ਇਸੇ ਨੂੰ ਲੈ ਕੇ ਦੂਸਰੀ ਧਿਰ ਦਾ ਕੀ ਬਿਆਨ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਸੁਖਪਾਲ ਸਿੰਘ ਹੈ ਜੀ।
ਸੁਖਪਾਲ ਜੀ, ਇਹ ਮੈਟਰ ਕੀ ਹੈਗਾ ਜੀ, ਕਿਉਂ ਵਿਵਾਦ ਛਿੜਿਆ ਜੀ?
ਵਿਵਾਦ ਦੇਖੋ ਸਰ, ਵਿਵਾਦ ਵੈਸੇ ਹੈ ਹੋਣਾ ਤਾਂ ਚਾਹੀਦਾ ਨਹੀਂ ਸੀਗਾ। ਅਸੀਂ ਨਾ ਪਹਿਲਾਂ ਲਗਾਤਾਰ ਪੱਚੀ ਤੀਹ ਸਾਲ ਤੋਂ ਪਿੱਛੇ ਸਾਡੇ ਬਜ਼ੁਰਗ ਵੀ ਸੀਗੇ, ਇਹ ਡਾਕਟਰ ਭੀਮ ਰਾਓ ਅੰਬੇਡਕਰ ਜੀ ਨਾਲ ਭਾਵਨਾ ਜੁੜੀਆਂ ਹੋਈਆਂ ਸੀਗੀਆਂ। ਉਹ ਚਾਹੁੰਦੇ ਸੀ ਵੀ ਇਹਨਾਂ ਦਾ ਇੱਕ ਬੁੱਤ ਬਣਾ ਦਿੱਤਾ ਜਾਵੇ ਅਤੇ ਚੌਕ ਬਣਾ ਦੇ ਵਧੀਆ ਸਾਫ਼ ਸੁਥਰਾ ਬਣ ਜਾਵੇ। ਅਤੇ ਅਸੀਂ ਪਹਿਲਾਂ ਵੀ ਜਿਹੜੇ ਪੰਚਾਇਤਾਂ ਆਈਆਂ ਨੇਗੀਆਂ, ਅਸੀਂ ਉਹਨਾਂ ਨੂੰ ਵੀ ਰਿਕੁਐਸਟ ਕਰਦੇ ਸੀਗੇ ਵੋਟਾਂ ਤੋਂ ਪਹਿਲਾਂ, ਬਟ ਉਹ ਮਸਲਾ ਇੱਦਾਂ ਹੀ ਠੰਡਾ ਪੈਂਦਾ ਰਹਿੰਦਾ ਸੀ ਵੀ ਕਿਤੇ ਕੱਲ੍ਹ ਨੂੰ ਇਹ ਨਾ ਹੋ ਜੇ, ਉਹ ਨਾ ਹੋ ਜੇ। ਪਰ ਹੁਣ ਦੁਬਾਰਾ ਫੇਰ ਪੰਚਾਇਤ ਉੱਠੀ, ਉਹ ਸਾਡੇ ਕੋਲ ਆਏ ਵੀ ਅਸੀਂ ਸਰਪੰਚੀ ਖੜ੍ਹਾ ਹੋਵਾਂਗੇ। ਅਸੀਂ ਕਿਹਾ ਜੀ, ਆਹ ਸਾਡੀ ਇੱਕੋ ਡਿਮਾਂਡ ਆ, ਸਾਨੂੰ ਹੋਰ ਕੁਛ ਨਹੀਂ ਚਾਹੀਦਾ, ਵੀ ਸਾਡਾ ਸਾਡੇ ਜਿਹੜੇ ਬਜ਼ੁਰਗਾਂ ਦੀਆਂ ਭਾਵਨਾ ਉਹ ਜੁੜੀਆਂ ਹੋਈਆਂ ਨੇ, ਵੀ ਸਾਡਾ ਸਟੈਚੂ ਆ ਅੰਬੇਡਕਰ ਸਾਹਿਬ ਦਾ ਉਹ ਲਗਾ ਦਿਓ। ਉਹ ਪਹਿਲੇ 'ਚ ਹੀ ਮੰਨ ਗਏ ਜੀ। ਅਤੇ ਉਸ ਤੋਂ ਬਾਅਦ ਅਸੀਂ ਸ਼ੁਕਰਗੁਜ਼ਾਰ ਹਾਂ ਅਤੇ ਪਹਿਲੀ ਹੀ ਮੰਗ ਸਾਡੀ ਉਹਨਾਂ ਨੇ ਪੂਰੀ ਕਰੀ। ਉਦੋਂ ਬਾਅਦ ਜਦੋਂ ਅਸੀਂ ਇਹ ਸਟੈਚੂ ਲਗਾਉਣ ਦੀ ਤਿਆਰੀ ਕਰ ਰਹੇ ਸੀਗੇ, ਥੜਾ ਵੀ ਬਣ ਗਿਆ ਸੀਗਾ ਜੀ, ਕੋਈ ਵੀ ਕਿਸੇ ਪ੍ਰਕਾਰ ਦਾ ਵਿਰੋਧ ਨਹੀਂ ਕੀਤਾ ਗਿਆ ਸੀ। ਦੋ ਚਾਰ ਦਿਨਾਂ ਬਾਅਦ ਆ ਕੇ ਇੱਥੇ ਬੈਠ ਕੇ ਧਰਨਾ ਵਗੈਰਾ ਲਗਾਤਾ ਇਹਨਾਂ ਨੇ ਜੀ ਵੀ ਅਸੀਂ ਸਟੈਚੂ ਨਹੀਂ ਲੱਗਣ ਦੇ। ਇਹਦੇ ਆਪਾਂ ਨੂੰ ਪਤਾ ਨਹੀਂ ਵੀ ਪਿੱਛੇ ਸਾਜ਼ਿਸ਼ ਕੀ ਹੈ ਜੀ। ਪਰ ਹਾਂ, ਇਹ ਸਟੇਅ ਲਿਆ ਜੀ ਜਾ ਕੇ ਇਸ ਗਿਆਰਾਂ ਤਰੀਕ ਗਿਆਰਾਂ ਫਰ ਫਰਵਰੀ ਨੂੰ ਸਟੇਅ ਟੁੱਟ ਵੀ ਗਈ ਸੀ ਜੀ, ਜੱਜ ਸਾਹਿਬ ਨੇ ਤੋੜਤੀ ਸੀ ਵੀ ਖਾਰਜ ਕਰਤਾ ਜੀ ਮਾਮਲਾ, ਵੀ ਤੁਸੀਂ ਲਗਾ ਲਓ, ਡਿਸਮਿਸ ਕਰਤਾ ਜੀ ਕੇਸ ਜੀ। ਤਾਂ ਉਹ ਅਸੀਂ ਜੱਜ ਦੇ ਨਿਰਦੇਸ਼ਾਂ ਅਨੁਸਾਰ ਹੀ ਕੰਮ ਕਰ ਰਹੇ ਸੀਗੇ। ਜਦੋਂ ਕਿ ਅਸੀਂ ਲਾਉਣ ਜਾ ਰਹੇ ਸੀਗੇ, ਜਦੋਂ ਪੰਚਾਇਤ ਆਈ, ਪੰਚਾਇਤ ਨੂੰ ਕਿਹਾ ਵੀ ਸਟੈਚੂ ਲਾਵਾਂ ਅਸੀਂ ਲਾਵਾਂਗੇ, ਅਤੇ ਨਾਲ ਹੀ ਪੰਚਾਇਤ ਦਾ ਹੀ ਸਾਰਾ ਰੋਲ ਆ, ਪੰਚਾਇਤ ਹੀ ਲਾ ਰਹੀ ਆ ਅਤੇ ਪੰਚਾਇਤ ਨੇ ਹੁਣ ਲਾਇਆ ਜੀ। ਅਤੇ ਲਗ ਹਾਂਜੀ, ਅੱਜ ਲੱਗਿਆ ਜੀ।
ਕਦੋਂ ਲਾਇਆ ਗਿਆ ਸਟੈਚੂ ਇਹ? ਕਦੋਂ ਲਾਇਆ ਗਿਆ ਸਟੈਚੂ? ਅੱਜ ਹੀ ਲੱਗਿਆ ਸਟੈਚੂ।
ਅੱਜ ਪੰਚਾਇਤ ਸੀ, ਮੌਜੂਦਾ ਪੰਚਾਇਤ ਮੈਂਬਰ ਸਾਹਿਬਾਨ ਨਾਲ ਸੀ ਜੀ, ਥੜਾ ਬਣਿਆ ਸੀ ਜੀ।
ਪ੍ਰਸ਼ਾਸਨ ਪ੍ਰਸ਼ਾਸਨ ਦੀ ਮੌਜੂਦਗੀ
ਪ੍ਰਸ਼ਾਸਨ ਨੂੰ ਕਾਲ ਕਰ ਦਿੱਤੀ ਗਈ ਸੀ, ਉਹਨੇ ਧਿਆਨ ਸੀ, ਨੌਲੇਜ ਦੇ ਵਿੱਚ ਸੀਗਾ ਜੀ ਵੀ ਲਗਾਵਾਂਗੇ, ਤੇ ਉਸ ਤੋਂ ਬਾਅਦ ਅਸੀਂ ਲਗਾ ਪੰਚਾਇਤ ਲਗਾ ਰਹੀ ਸੀ ਤਾਂ ਇੱਧਰੋਂ ਦੋ ਚਾਰ ਬੰਦੇ ਸ਼ਰਾਰਤੀ ਅਨਸਰ ਆਏ। ਜਦੋਂ ਅਸੀਂ ਲਾ ਰਹੇ ਸੀ, ਉਹਨੇ ਉੱਧਰੋਂ ਇੱਟਾਂ ਰੋੜੇ ਬਰਸਾਤੇ ਜੀ। ਸਾਡੇ ਦੋ ਤਿੰਨ ਬੰਦੇ ਫੱਟੜ ਵੀ ਹੋ ਗਏ, ਸੱਟਾਂ ਵੀ ਲੱਗੀਆਂ ਨੇ ਜੀ। ਸਾਡਾ ਸਰਪੰਚ ਸਾਹਿਬ ਦੇ ਘਰ ਵਾਲੇ ਨੇ ਜੀ, ਉਹਨਾਂ ਦੇ ਲੱਗੀ, ਇੱਕ ਮੁੰਡਾ ਹੋ ਸੀ।
ਉਹਨਾਂ ਦੇ ਵੱਲੋਂ ਵੀ ਇਲਜ਼ਾਮ ਲਾਏ ਜਾ ਰਹੇ ਨੇ ਕਿ ਸਾਡੇ ਘਰਾਂ ਤੱਕ ਵੜ ਕੇ ਇੱਟਾਂ ਰੋੜੇ ਮਾਰੇ ਗਏ ਨੇ,
ਐਸਾ ਕੁਝ ਨਹੀਂ ਹੈਗਾ ਜੀ। ਅਸੀਂ ਸਟੈਚੂ ਦੀ ਥਾਂ ਧਿਆਨ ਸਟੈਚੂ ਵੱਲ ਸੀਗਾ ਜੀ, ਤੇ ਉਹ ਇੱਟਾਂ ਵਾਲੇ ਦੇਖੋ ਮੇਰੇ ਸਿਰ ਬਾਂਹ ਤੇ ਵੀ ਪਾਣੀ ਤੇ ਤੇਜ਼ਾਬ ਕੁਛ ਵੀ ਪਾ ਦਿੱਤਾ, ਮੱਚ ਗਈ ਸੀ ਤੇ ਮੈਂ ਕੋਲਗੇਟ ਲਾਈ ਹੋਈ ਜੀ।
ਤੇ ਉਹ ਪਥਰਾਅ ਵਗੈਰਾ ਹੋਇਆ ਹੈਗਾ ਉਰੇ ਕੋਈ?
ਹਾਂਜੀ, ਰੋੜੇ ਇੱਟਾਂ ਮਾਰੇ ਗਏ ਨੇ ਉਹਨਾਂ ਵੱਲੋਂ ਜੀ। ਹਾਂਜੀ,
ਤੇ ਹੁਣ ਮੰਗ ਕੀ ਕਰਦੇ ਹੋ ਬਾਈ?
ਮੰਗ ਸਾਡੀ ਇਹ ਹੈ ਸਰ ਵੀ ਦੇਖੋ ਪ੍ਰਸ਼ਾਸਨ ਆ ਚੁੱਕਿਆ ਜੀ, ਪ੍ਰਸ਼ਾਸਨ ਨੂੰ ਤੇ ਇਹ ਮੰਗ ਆ ਗਈ ਵੀ ਜਿਹੜੇ ਨੇੜੇ ਵਸਿੰਦੇ ਨੇਗੇ, ਜਿਹੜੇ ਵਿਰੋਧ ਕਰ ਰਹੇ ਨੇ, ਕਿ ਬਾਬਾ ਸਾਹਿਬ ਨੂੰ ਇਹ ਹੁਣ ਪ੍ਰੋਟੈਕਸ਼ਨ ਦਿੱਤੀ ਜਾਵੇ ਕਿ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਕੋਈ ਇਸ਼ੂ ਨਾ ਬਣ ਜੇ, ਕੋਈ ਨੁਕਸਾਨ ਨਾ ਕਰ ਦੇਣ, ਜਿੱਦਾਂ ਕਿ ਪਿਛਲੇ ਦਿਨਾਂ ਦੇ ਵਿੱਚ ਬਾਬਾ ਸਾਹਿਬ ਦਾ ਸਟੈਚੂ 'ਤੇ ਹਥੌੜੇ ਮਾਰ ਕੇ ਉਹਦੀ ਬਾਂਹ ਤੋੜ ਦਿੱਤੀ ਗਈ ਸੀ ਅੰਮ੍ਰਿਤਸਰ ਦੇ ਵਿੱਚ ਹੀ। ਇੱਦਾਂ ਕੱਲ੍ਹ ਨੂੰ ਕਿਤੇ ਨੁਕਸਾਨ ਹੁੰਦਾ ਤਾਂ ਮੁੱਦਾ ਬਹੁਤ ਦੂਰ ਤੱਕ ਵਗ ਜੀ।
ਬਾਈ ਜੀ, ਕੋਈ ਇੱਕ ਰਾਤ ਵੀ ਕੋਈ ਲੜਾਈ ਝਗੜੇ ਦੀ ਘਟਨਾ ਹੋਈ ਆ, ਉਹ ਵੀ ਇਹ ਹਿੱਸੇ ਨਾਲ ਜੁੜਿਆ ਹੋਇਆ ਮੈਟਰ ਜਾਂ ਉਹ ਅਲੱਗ ਹੈ ਕੋਈ?
ਨਾ ਜੀ, ਲੜਾਈ ਝਗੜਾ ਦੇਖੋ ਉਹ ਸਾਨੂੰ ਬਿਲਕੁਲ ਵੀ ਨਹੀਂ ਪਤਾ ਲੜਾਈ ਝਗੜੇ, ਉਹ ਉਹਨਾਂ ਦੇ ਪਰਸਨਲ ਮਸਲਾ ਗਾ, ਦੋ ਭਾਈ ਨੇ ਚਾਚੇ ਤਾਏ ਦੇ, ਉਹ ਆਪਦੇ ਮਸਲਾ ਜੀ, ਦੋਵੇਂ ਭਾ- ਭਾਈ ਨੇ ਉਹ ਚਾਚੇ ਤਾਏ ਦੇ ਜੀ, ਉਹਨਾਂ ਦਾ ਆਪਦਾ ਪਰਸਨਲ ਮਸਲਾ, ਇਹਦੇ 'ਚ ਪੰਚਾਇਤ ਦਾ ਵੀ ਕੋਈ ਰੋਲ ਨਹੀਂ, ਪਿੰਡ ਦਾ ਵੀ ਕੋਈ ਰੋਲ ਨਹੀਂ, ਉਹਦਾ ਆਪਦਾ ਰੰਜਿਸ਼ ਆ ਜੋ ਕਰ ਰਹੇ ਨੇ, ਇਹਦੇ ਨਾਲ ਕੋਈ ਲਾਗਾ ਦੇਗਾ ਨਹੀਂ।
ਉਹ ਵੱਖਰਾ ਮੈਟਰ ਹੈ।
ਸਟੈਚੂ ਇੱਕ ਅਲੱਗ ਮੈਟਰ ਹੈਗਾ, ਉਹ ਲੜਾਈ ਉਹਨਾਂ ਦੀ ਅਲੱਗ ਆ, ਉਹ ਘਰੇਲੂ ਮਸਲਾ ਉਹਨਾਂ ਦਾ ਜੀ।
ਸੋ ਸਰਪੰਚ ਦਾ ਬਿਆਨ ਵੀ ਸਾਹਮਣੇ ਆਇਆ, ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਰਪੰਚ ਸਾਹਿਬ, ਕੀ ਨਾਮ ਹੈ ਜੀ?
ਗੁਰਜਿੰਦਰ ਕੌਰ ਵੀਰੇ।
ਮੌਜੂਦਾ ਸਰਪੰਚ ਪਿੰਡ ਬਰੋਲ।
ਹਾਂ, ਮੌਜੂਦਾ ਸਰਪੰਚ ਹੈ ਵੀਰੇ।
ਇਹ ਕੀ ਮੈਟਰ ਹੈ ਜੀ, ਇਹ ਜਿਹੜਾ ਸਟੈਚੂ ਲਾਇਆ ਗਿਆ ਸੀਗਾ, ਵਿਰੋਧ ਹੋਇਆ ਹੈਗਾ ਇੱਕ ਧਿਰ ਵੱਲੋਂ, ਕੀ ਕੀ ਸਾਰਾ ਮੈਟਰ ਹੈ ਪੂਰਾ?
ਵੀਰੇ ਇਹ ਜੀ ਮੈਂ ਮਤਾ ਪਾਇਆ ਸੀ ਇਹਦਾ ਪੱਚੀ ਤਰੀਕ ਨੂੰ, ਮਤਾ ਪਾ ਕੇ ਇਹ ਅਸੀਂ ਲਵਾਇਆ। ਇਹ ਵਿਰੋਧਤਾ ਕਹਿੰਦੇ ਵੀ ਅਸੀਂ ਲਾਉਣ ਨਹੀਂ ਦਿੰਦੇ। ਇਹ ਕਹਿੰਦੇ ਵੀ ਤੁਸੀਂ ਪਰਾਂ ਲਾਓ, ਅਸੀਂ ਆਖਿਆ ਵੀ ਇੱਥੇ ਹੀ ਲੱਗੂਗਾ ਅਤੇ ਉਹ ਪੰਚਾਇਤੀ ਥਾਂ ਆ, ਕੋਈ ਹੋਰ ਥਾਂ ਨਹੀਂ ਹੈਗਾ।
ਇਹ ਫਿਰ ਹੁਣ ਕਿਸ ਤਰ੍ਹਾਂ ਦਾ ਵਿਰੋਧ ਕਰ ਰਹੇ ਨੇ ਜੀ?
ਇਹ ਤਾਂ ਵਿਰੋਧ ਵੀਰੇ ਹੁਣ ਤੁਹਾਨੂੰ ਦਿਖ ਹੀ ਰਿਹਾ ਵੀ ਕਿਵੇਂ ਉਹ ਕਰ ਰਹੀ ਹੈ। ਦੂਜੀ ਹਾਰੀ ਹੋਈ ਪਾਰਟੀ ਆ, ਕੋਈ ਇਹ 'ਚ ਉਹ ਨਹੀਂ ਕਰ ਰਹੀ ਹੈਗੀ।
ਹੂੰ। ਤੇ ਫਿਰ ਹੁਣ ਸਟੈਚੂ ਲੱਗ ਗਿਆ ਜੀ?
ਹਾਂ, ਸਟੈਚੂ ਲੱਗ ਗਿਆ ਵੀਰੇ।
ਇਹ ਜਦੋਂ ਸਟੈਚੂ ਲਾਇਆ ਜੀ, ਕੋਈ ਪ੍ਰਸ਼ਾਸਨ ਨੂੰ ਤੁਸੀਂ ਸੂਚਿਤ ਕੀਤਾ ਸੀਗਾ ਵੀ ਅਸੀਂ ਸਟੈਚੂ ਲਾ ਰਹੇ ਹਾਂ ਉਰੇ? ਪੰਚਾਇਤ ਨੇ ਕਿਸੇ ਅਧਿਕਾਰੀਆਂ ਨੂੰ ਬੁਲਾਇਆ ਸੀ ਮੌਜੂਦਗੀ ਦੇ ਵਿੱਚ ਜੀ?
ਹਾਂਜੀ ਵੀਰੇ, ਬੁਲਾਇਆ ਤੇ ਉਹਨਾਂ ਨੂੰ, ਹਾਂ ਆਏ ਤੇ ਉਹ।
ਹੂੰ। ਤੇ ਫਿਰ ਉਹਨਾਂ ਵੱਲੋਂ ਕਿਉਂ ਵਿਰੋਧ ਕੀਤਾ ਗਿਆ ਜੀ ਇਹਦਾ?
ਬਸ ਵੀਰੇ ਹੁਣ ਤੈਨੂੰ ਪਤਾ ਹੀ ਆ, ਐਂਟੀ ਪਾਰਟੀ ਆ, ਹੁਣ ਕੀ ਕਹਿ ਸਕਦੇ ਆ ਹਨਾ। ਵੀ ਲੜਾਈ ਝਗੜਾ ਹਾਂਜੀ, ਮੇਰੇ ਘਰ ਵਾਲੇ ਦੇ ਸਿਰ 'ਚ ਸੱਟ ਲੱਗੀ ਆ, ਇੱਕ ਮੈਂਬਰ ਦਾ ਭਾਈ ਤੀ ਉਹਦੇ ਲੱਗੀ ਆ, ਇੱਕ ਦੋ ਮੁੰਡਿਆਂ ਦੇ ਹੋਰ ਲੱਗੀ ਆ, ਸੱਟਾਂ ਖਾਸੇ ਦੇ ਲੱਗੀਆਂ ਨੇ ਵੀਰੇ।
ਕੋਈ ਲੜਾਈ ਝਗੜਾ ਵੀ ਹੋਇਆ ਜੀ? ਉਹ ਵੀ ਬਲੇਮ ਕਰ ਰਹੇ ਨੇ, ਕਹਿੰਦੇ ਕਿ ਘਰਾਂ ਦੇ ਵਿੱਚ ਵੜ ਕੇ ਪਥਰਾਅ ਵਗੈਰਾ ਕੀਤਾ ਗਿਆ ਹੈਗਾ, ਕੋਈ ਇਸ ਤਰ੍ਹਾਂ ਦੀ ਘਟਨਾ?
ਵੀਰੇ ਮੈਂ ਹੈ ਨਹੀਂ ਤੀ ਉਸ ਮੁੱਦੇ, ਹਾਂ ਮੈਂ ਉੱਥੇ ਉਹ ਮੁੱਦੇ 'ਤੇ ਹੈ ਨਹੀਂ ਤੀ, ਵੀ ਜਿੰਨੀ ਮੇਰੇ ਕੋਲ ਖਬਰ ਪਹੁੰਚੀ ਆ ਘਰੇ ਮੈਂ ਉਹਨਾਂ ਤੁਹਾਨੂੰ ਦੱਸ ਰਹੀ ਹਾਂ।
ਪ੍ਰਸ਼ਾਸਨ ਪਹੁੰਚ ਗਿਆ ਜੀ, ਹੁਣ ਗੱਲਬਾਤ ਹੋਈ
ਹਾਂ, ਉਹ ਪਹੁੰਚ ਗਏ ਵੀਰੇ। ਹਾਂ, ਮੈਂ ਫੋਨ ਵੀ ਕਰੀ ਹੈ ਜੀ।
ਗੱਲ ਤੁਹਾਡੀ ਗੱਲਬਾਤ ਹੋਈ?
ਹਾਂ,
ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ ਤੁਹਾਡੀ?
ਨਹੀਂ, ਮੇਰੇ ਫੋਨ ਤੇ ਥਾਣੇ 'ਚ ਹੀ ਹੋਈ ਤੀ, ਉਰੇ ਘਰੇ ਨਹੀਂ ਮੇਰੇ ਤਾਂ ਆਏ ਹੈਗੇ ਹਜੇ।
ਤੁਸੀਂ ਕੀ ਕਿਹਾ ਜੀ ਉਹਨਾਂ ਨੂੰ, ਜਿਵੇਂ ਸਟੈਚੂ ਲੱਗ ਗਿਆ ਉਹਦੀ ਅ, ਰਖਵਾਲੀ ਵਾਸਤੇ ਜਾਂ ਉਹਦੇ ਵਾਸਤੇ, ਜਿਸ ਤਰ੍ਹਾਂ ਹੁਣ ਉਹ ਦੂਜੀ ਧਿਰ ਵਿਰੋਧ ਕਰ ਰਹੀ ਹੈ ਕਿ ਅਸੀਂ ਉਰੇ ਬਰਦਾਸ਼ਤ ਨਹੀਂ ਕਰਨਾ ਵੀ ਕਿਸੇ ਹੋਰ ਜਗ੍ਹਾ ਤੇ ਲਾਓ?
ਵੀਰੇ, ਹੁਣ ਉਹ ਤਾਂ ਹੁਣ ਵਿਰਾਸਤ ਦੇ ਉਹਦੇ ਉਹ ਆ ਮੁੱਦਾ ਉਹਨਾਂ ਦਾ, ਉਹ ਕਿਵੇਂ ਮਰਜ਼ੀ ਉਹ ਕਰ ਸਕਦੇ ਨੇ। ਸਾਡਾ ਫਰਜ਼ ਤੀ, ਅਸੀਂ ਨੇ ਆਪਦੇ ਵੱਲੋਂ ਲਾ ਤਾ ਹੈ ਨਾ, ਫਿਰ ਦੇਖੋ ਹੁਣ।
ਇਹਦੀ ਕੋਈ ਮੰਗ ਸੀਗੀ ਜੀ?
ਹਾਂ ਵੀਰੇ, ਮੰਗ ਤੇ ਉਹਨਾਂ ਵਾਲੇ ਵਿਹੜੇ ਦੀ। ਇਹ ਮੰਗ ਅੱਜ ਦੀ ਨਹੀਂ ਤੀ ਵੀਰੇ, ਪੱਚੀ ਸਾਲ ਹੋ ਗਏ ਇਹਨਾਂ ਨੂੰ ਮੰਗ ਕਰਦਿਆਂ ਨੂੰ। ਹਰੇਕ ਸਰਪੰਚ ਕਹਿੰਦਾ ਤੀ, ਫਿਰ ਇਹ ਸਰਪੰਚ ਨੇ ਵੀ ਕਿਹਾ, ਕਹਿੰਦਾ ਮੈਨੂੰ ਪਤਾ ਤੀ ਵੀ ਉਰੇ ਲੜਾਈ ਪਊਗੀ, ਮੈਂ ਤਾਂ ਨਹੀਂ ਲਾ ਰਿਹਾ। ਵੀ ਇਹ ਮੁੱਦਾ ਉਹਨੇ ਵੀ ਠਾਲਿਆ ਤੀ ਮੈਂ ਲਾਊਂਗਾ, ਉਹਨਾਂ ਨੂੰ ਉਹਨੇ ਲਾਰੇ 'ਚ ਲਾਇਆ। ਅਸੀਂ ਇਹਨਾਂ ਨੂੰ ਇਹ ਗੱਲ ਕਹਿਤੀ ਤੀ ਵੀ ਭਈ ਅਸੀਂ ਲਾਵਾਂਗੇ, ਤੁਹਾਡਾ ਵਾਅਦਾ ਪੂਰਾ ਕਰਾਂਗੇ। ਅਸੀਂ ਇਹਨਾਂ ਨਾਲ ਵਿਹੜੇ ਨਾਲ ਵਾਅਦਾ ਪੂਰਾ ਕਰਿਆ ਵੀਰੇ।
ਸਰ, ਪਿੰਡ baghrol ਦੇ ਵਿੱਚ ਜੀ ਸਟੈਚੂ ਨੂੰ ਲੈ ਕੇ ਜੀ ਵਿਵਾਦ ਖੜਾ ਹੋਇਆ, ਸਰ ਕੀ ਮੈਟਰ ਹੈ?
ਜੀ, ਦੋ ਧਿਰਾਂ ਦੇ ਵਿੱਚ ਸਟੈਚੂ ਨੂੰ ਲੈ ਕੇ ਅ, ਇੱਕ ਵਿਵਾਦ ਹੋਇਆ ਇੱਥੇ, ਆਪਣਾ ਆਪਸ ਵਿੱਚ ਲੜਾਈ ਝਗੜਾ ਹੋਇਆ ਤੇ ਲੜਾਈ ਝਗੜੇ ਦੇ ਸੰਬੰਧ ਦੇ ਵਿੱਚ ਅਸੀਂ ਪੁਲਿਸ ਫੋਰਸ ਮੌਕੇ ਤੇ ਪਹੁੰਚੀ ਹੈ ਜੀ ਤੇ ਮੌਕੇ ਤੇ ਪਹੁੰਚ ਕੇ ਹੁਣ ਇੱਕਦਮ ਸ਼ਾਂਤ ਹੈ ਜੀ ਮਾਹੌਲ ਇੱਥੇ। ਦੋਨੇ ਧਿਰਾਂ ਨੂੰ ਸਮਝਾਇਆ ਗਿਆ ਹੈ ਕਿ ਜੇ ਲੜਾਈ ਝਗੜਾ ਕਰਨਗੇ ਤਾਂ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ। ਜਿਹੜੇ ਬੰਦਿਆਂ ਦੇ ਸੱਟਾਂ ਲੱਗੀਆਂ ਨੇ ਉਹ ਹਸਪਤਾਲ ਵਿੱਚ ਦਾਖਲ ਹੋਏ ਨੇ ਤੇ ਅਸੀਂ ਉਹਨਾਂ ਦੇ ਬਿਆਨਾਂ ਤੇ ਜਿਹੜੀ ਵੀ ਬਣਦੀ ਕਾਰਵਾਈ ਹੈਗੀ ਹੈ ਉਹ ਕਰਾਂਗੇ ਜੀ।
ਇਹ ਸਰ ਸਟੈਚੂ ਨੂੰ ਲੈ ਕੇ ਪਥਰਾਬਾਜੀ ਜਿਹੜੀ ਹੋਈ ਹੈਗੀ?
ਅ, ਇਹ ਜੀ ਇੱਕ ਇੱਥੇ ਡਾਕਟਰ ਅੰਬੇਦਕਰ ਸਾਹਿਬ ਦਾ ਸਟੈਚੂ ਲੱਗਣਾ ਸੀਗਾ। ਉਸ ਚੀਜ਼ ਨੂੰ ਲੈ ਕੇ ਇੱਕ ਧਿਰ ਚਾਹੁੰਦੀ ਸੀ ਕਿ ਇਸ ਲੋਕੇਸ਼ਨ ਤੇ ਨਾ ਲੱਗੇ, ਕਿਸੇ ਹੋਰ ਲੋਕੇਸ਼ਨ ਤੇ ਲੱਗੇ ਤੇ ਦੂਜੀ ਧਿਰ ਚਾਹੁੰਦੀ ਸੀ ਕਿ ਇਸੇ ਲੋਕੇਸ਼ਨ ਤੇ ਲੱਗੇ। ਉਸ ਚੀਜ਼ ਨੂੰ ਲੈ ਕੇ ਇਹ ਆਪਸ ਵਿੱਚ ਲੜਾਈ ਝਗੜਾ ਹੋਇਆ ਜੀ।
ਸਰ, ਕੋਈ ਵੈਰੀਫਾਈ ਕੀਤਾ ਜਾ ਰਿਹਾ, ਕੋਈ ਸਟੇ ਵਗੈਰਾ ਵੀ ਕਹਿੰਦੇ ਲਈ ਹੋਈ ਸੀ ਇੱਕ ਧਿਰ ਵੱਲੋਂ?
ਜੀ, ਸਟੇ ਦਾ ਇਹ ਇੱਕ, ਅ, ਹਾਂਜੀ ਬਿਲਕੁਲ, ਇਹ ਕਹਿ ਰਹੇ ਨੇ ਕਿ ਸਟੇ ਇਹਨਾਂ ਕੋਲ ਹੈਗੀ ਸੀ ਤੇ ਉਸ ਚੀਜ਼ ਬਾਰੇ ਵੀ ਇਹਨਾਂ ਨੂੰ ਗਾਈਡ ਕੀਤਾ ਗਿਆ ਹੈ ਕਿ ਜੇ ਸਟੇ ਸੀਗੀ ਤਾਂ ਇਹ ਕੋਰਟ ਵਿੱਚ ਜਾ ਕੇ ਉਸ ਚੀਜ਼ ਦਾ ਕੰਟੈਂਪਟ ਵੀ ਕਰ ਸਕਦੇ ਨੇ ਕਿ ਕੰਟੈਂਪਟ ਆਫ ਕੋਰਟ ਹੋਇਆ ਹੈ ਤੇ ਚੈਲੰਜ ਕੀਤਾ ਜਾ ਸਕਦਾ ਉਸ ਚੀਜ਼ ਨੂੰ ਜੀ।
ਸਰ, ਪ੍ਰਸ਼ਾਸਨ ਦੇ ਪਹਿਲਾਂ ਧਿਆਨ ਚ ਲਿਆਂਦਾ ਸੀ ਸਟੈਚੂ ਲਾਉਣ ਤੋਂ ਪਹਿਲਾਂ ਜੀ?
ਨਹੀਂ ਜੀ, ਨਹੀਂ ਲਿਆਂਦਾ ਸੀਗਾ। ਅ, ਅੱਜ ਕੋਈ ਇਸ ਤਰ੍ਹਾਂ ਦੀ ਕੋਈ ਡੇਟ ਵਗੈਰਾ ਨਹੀਂ ਰੱਖੀ ਗਈ ਸੀ ਅ, ਪੰਚਾਇਤ ਆਪਣਾ ਬੀਡੀਪੀਓ ਸਾਹਿਬ ਵੱਲੋਂ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਸਾਡੇ ਧਿਆਨ 'ਚ ਵਿੱਚ ਨਹੀਂ ਸੀਗਾ ਕਿ ਅੱਜ ਇੱਥੇ ਸਟੈਚੂ ਲੱਗਣਾ ਹੈ।
ਸਰ, ਸਿਵਲ ਪ੍ਰਸ਼ਾਸਨ ਦੇ ਧਿਆਨ ਚ ਆ ਗਿਆ ਜੀ ਮੈਟਰ, ਲਿਆ ਤਾਂ ਤੁਸੀਂ?
ਅ, ਬਿਲਕੁਲ ਜੀ, ਉਹਨਾਂ ਦੇ ਅ, ਧਿਆਨ 'ਚ ਵੀ ਲਿਆਂਦਾ ਹੋਇਆ ਜੀ ਮੈਟਰ ਤੇ ਇੱਥੇ ਤਹਿਸੀਲਦਾਰ ਸਾਹਿਬ ਵੀ ਪਹੁੰਚ ਰਹੇ ਨੇ ਇੱਥੇ ਹੁਣੀ ਜੀ ਇਮੀਡੀਏਟਲੀ।
ਸਰ, ਜਿਵੇਂ ਹੁਣ ਇੱਕ ਧਿਰ ਸਟੈਚੂ ਦੇ ਬਿਲਕੁਲ ਕੋਲ ਬੈਠੀ ਹੈਗੀ ਜੀ ਵਿਰੋਧ ਕਰਨ ਵਾਲੇ, ਉਹ ਕਹਿੰਦੇ ਨੇ ਕਿ ਅਸੀਂ ਸਟੈਚੂ ਜਿਹੜਾ ਵੀ ਲੱਗਣ ਨਹੀਂ ਦੇਣਾ ਹੈਗਾ, ਤਾਂ ਸਟੈਚੂ ਦੀ ਪ੍ਰੋਟੈਕਸ਼ਨ ਦੇ ਲਈ ਸਰ ਕਿਸ ਤਰ੍ਹਾਂ ਦੇ ਪ੍ਰਬੰਧ ਹੈਗੇ?
ਸਟੈਚੂ ਦੀ ਪ੍ਰੋਟੈਕਸ਼ਨ ਵਾਸਤੇ ਇੱਥੇ ਸੀਸੀਟੀਵੀ ਕੈਮਰੇ ਹੈਗੇ ਆ, ਸਾਡੀ ਫੋਰਸ ਵੀ ਇੱਥੇ ਤਾਇਨਾਤ ਹੈ ਤੇ ਇਸ ਤਰ੍ਹਾਂ ਦੀ ਕੋਈ ਦੋਨੇ ਤਰ੍ਹਾਂ ਨੂੰ ਸਮਝਾਇਆ ਜਾ ਰਿਹਾ ਹੈ ਕਿ ਸਟੈਚੂ ਮਤਲਬ ਕਿ ਜੇ ਉਹ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਕੋਲ ਕੋਈ ਸਟੇ ਹੈਗੀ ਹੈ ਤਾਂ ਉਸ ਚੀਜ਼ ਨੂੰ ਲੈ ਕੇ ਉਹ ਕੋਰਟ 'ਚ ਜਾ ਸਕਦੇ ਨੇ। ਅਦਰਵਾਈਜ਼ ਜਿਹੜਾ ਹੈ ਕਿ ਪੰਚਾਇਤ ਅ, ਵੱਲੋਂ ਜਿਹੜਾ ਮਤਾ ਪਾਇਆ ਗਿਆ ਹੈ ਤੇ ਅ, ਉਹ ਆਪਣਾ ਬੀਡੀਪੀਓ ਸਾਹਿਬ ਨੇ ਡੇਟ ਰੱਖਣੀ ਸੀ ਤੇ ਸਟੈਚੂ ਇੱਥੇ ਲਵਾਉਣਾ ਸੀਗਾ, ਕਾਨੂੰਨ ਮੁਤਾਬਕ ਜਿਹੜੀ ਕਾਰਵਾਈ ਉਹ ਕੀਤੀ ਜਾਣੀ ਸੀ- ਬਣਦੀ ਸੀਗੀ, ਬਟ ਇਹਨਾਂ ਨੇ ਕੋਈ ਸਾਨੂੰ ਨਹੀਂ ਦੱਸਿਆ ਕਿ ਅਸੀਂ ਇੱਥੇ ਸਟੈਚੂ ਲਾਉਣਾ ਹੈ ਜੀ।
ਸੋ ਹੁਣ ਤੁਸੀਂ ਸਾਰੀਆਂ ਧਿਰਾਂ ਦੇ ਬਿਆਨ ਸੁਣ ਚੁੱਕੇ ਹੋ। ਇੱਕ ਧਿਰ ਉਹ ਹੈ ਜੋ ਕਹਿੰਦੀ ਹੈ ਕਿ ਇਸ ਥਾਂ ਦੇ ਉੱਤੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਬੁੱਤ ਜੋ ਨਹੀਂ ਲੱਗਣਾ ਚਾਹੀਦਾ ਸੀ, ਕਿਉਂਕਿ ਇਸ ਜਗ੍ਹਾ ਦੇ ਉੱਤੇ ਸਟੇ ਲਈ ਗਈ ਸੀ ਤੇ ਇਸ ਜਗ੍ਹਾ ਦੇ ਉੱਤੇ ਸ਼ਮਸ਼ਾਨ ਘਾਟ ਵੀ ਹੈ, ਜਿੱਥੇ ਅਕਸਰ ਜਾਂ ਫਿਰ ਜਦੋਂ ਕੋਈ ਮਰਗਤ ਹੁੰਦੀ ਆ, ਉੱਥੇ ਆ ਕੇ ਜੋ ਬੁੜੀਆਂ ਨੇ ਪਿੰਡ ਦੀਆਂ ਜਾਂ ਫਿਰ ਔਰਤਾਂ ਨੇ, ਉਹਨਾਂ ਦੇ ਵੱਲੋਂ ਪਿੱਟ ਸਿਆਪਾ ਕੀਤਾ ਜਾਂਦਾ ਹੈ, ਜਿਸ ਕਰਕੇ ਉਹਨਾਂ ਦੇ ਵੱਲੋਂ ਕਿਸੇ ਹੋਰ ਥਾਂ ਦੇ ਉੱਤੇ, ਪਿੰਡ ਦੀ ਕਿਸੇ ਹੋਰ ਥਾਂ ਦੇ ਉੱਤੇ ਬੁੱਤ ਲਗਾਉਣ ਨੂੰ ਲੈ ਕੇ ਕਿਹਾ ਗਿਆ ਸੀ। ਹਾਲਾਂਕਿ ਉਹ ਬੁੱਤ ਲੱਗਣ ਦੇ ਪੱਖ ਦੇ ਵਿੱਚ ਨੇ, ਪਰ ਉਹ ਨਹੀਂ ਚਾਹੁੰਦੇ ਸੀ ਕਿ ਇਹ ਬੁੱਤ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਇਸ ਜਗ੍ਹਾ ਦੇ ਉੱਤੇ ਲਗਾਇਆ ਜਾਵੇ। ਸੋ ਇਸੇ ਗੱਲ ਨੂੰ ਲੈ ਕੇ ਵਿਵਾਦ ਹੋਇਆ, ਜਦਕਿ ਦੂਸਰੀ ਤਰਫ ਇਹ ਕਹਿ ਰਹੀ ਹੈ ਕਿ ਕੋਈ ਵੀ ਸਟੇ ਜੇਕਰ ਲਗਾਈ ਗਈ ਸੀ ਤਾਂ ਉਹ ਖਾਰਜ ਹੋ ਚੁੱਕੀ ਸੀ, ਪਰ ਉਹਨਾਂ ਦੇ ਵੱਲੋਂ ਪੱਚੀ ਤੀਹ ਸਾਲਾਂ ਤੋਂ ਬੁੱਤ ਲਗਾਉਣ ਨੂੰ ਲੈ ਕੇ ਇਸ ਜਗ੍ਹਾ ਦੇ ਉੱਤੇ ਹੀ, ਇਸ ਜਗ੍ਹਾ ਨੂੰ ਹੀ ਚੁਣਿਆ ਗਿਆ ਸੀ। ਸੋ ਸਰਪੰਚ ਦਾ ਬਿਆਨ ਵੀ ਤੁਸੀਂ ਸੁਣਿਆ, ਜਿਨ੍ਹਾਂ ਦੇ ਵੱਲੋਂ ਵਿਰੋਧੀ ਧਿਰ ਦੇ ਉੱਤੇ, ਜੋ ਪਿੰਡ ਦੇ ਵਿੱਚ ਵਿਰੋਧੀ ਧਿਰ ਦੇ ਵਰਕਰ ਨੇ ਜਾਂ ਫਿਰ ਨੁਮਾਇੰਦੇ ਨੇ, ਉਹਨਾਂ ਦੇ ਉੱਤੇ ਕੀ ਬਿਆਨ ਦਿੱਤਾ ਗਿਆ ਤੇ ਪੁਲਿਸ ਦਾ ਪੱਖ ਵੀ ਤੁਸੀਂ ਸੁਣ ਚੁੱਕੇ ਹੋ। ਸੋ ਇਸ ਮਾਮਲੇ ਦੇ ਉੱਤੇ ਤੁਹਾਡਾ ਕੀ ਨਜ਼ਰੀਆ, ਤੁਹਾਡਾ ਕੀ ਪੱਖ ਹੈ, ਜ਼ਰੂਰ ਸਾਂਝਾ ਕਰੋ।